ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਜੀ। Gurleen Mehra vlog ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਤੇ ਅੱਜ ਜੀ ਆਪਾਂ ਬਣਾ ਰਹੇ ਹਾਂ ਜੀ ਪੈਟੀ, ਆਲੂ ਪੈਟੀ ਜਿਹਨੂੰ ਕਹਿ ਦਿੰਦੇ ਆ, ਤੇ ਬੱਚਿਆਂ ਦੀ ਫਰਮਾਇਸ਼ ਤੇ ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਇਹ 'ਚ ਕੀ ਕੀ ਸਮਾਨ ਪਊਗਾ। ਆਪਾਂ ਮੈਦਾ ਸੀਗਾ ਜੀ, ਇਹਨੂੰ ਆਪਾਂ ਛਾਣ ਲਿਆ ਜੀ, ਤੇ ਥੋੜ੍ਹਾ ਜਿਹਾ ਮੈਦਾ ਆਪਾਂ ਇਹਦੇ ਵਿੱਚ ਕੱਢ ਕੇ ਅੱਡ ਕੌਲੀ 'ਚ ਰੱਖ ਲਿਆ, ਇਹ ਵੀ ਆਪਾਂ ਨੂੰ ਚਾਹੀਦਾ। ਤੇ ਆਪਾਂ ਇਹ 'ਚ ਥੋੜ੍ਹਾ ਜਿਹਾ ਪਾਵਾਂਗੇ, ਜ਼ਿਆਦਾ ਨਹੀਂ ਜੀ, ਉਹ ਤੁਹਾਡੀ ਮਰਜ਼ੀ ਆ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਕਿ ਨਹੀਂ, ਵੀ ਮਿੱਠਾ ਸੋਡਾ ਉਹ ਤੁਹਾਡੀ ਮਰਜ਼ੀ ਆ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਜਾਂ ਨਾ, ਉਹ ਤੁਸੀਂ ਇਹ ਤਾਂ ਰਹਿਣ ਦਿਓ ਪੁੱਤ ਨਾ।
ਆਹ ਵਾਲਾ ਨਹੀਂ ਪਾਉਣਾ
ਤੇ ਆਹ ਫੋਨ ਚੱਕੀ। ਤੇ ਆਪਾਂ ਨੂੰ ਇਹਦੇ 'ਚ ਥੋੜ੍ਹਾ ਜਿਹਾ ਪਾਵਾਂਗੇ ਜੀ ਨਮਕ। ਤੁਸੀਂ ਨਮਕ ਆਪਣੇ ਹਿਸਾਬ ਨਾਲ ਪਾ ਲਓ ਜੀ, ਆਪਾਂ ਥੋੜ੍ਹਾ ਜਿਹਾ ਨਮਕ ਪਾਇਆ ਇਹਦੇ 'ਚ, ਜ਼ਿਆਦਾ ਨਹੀਂ ਪਾਇਆ, ਬਸ ਥੋੜ੍ਹਾ ਜਿਹਾ
ਟੇਸਟ ਦੇ ਮੁਤਾਬਕ।
ਹਾਂ। ਤੇ ਇਹਦੇ 'ਚ ਫਿਰ ਆਪਾਂ ਜੀ ਪਾਵਾਂਗੇ ਜੀ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਜੀ ਮਿਕਸ ਕਰ ਲੈਂਦੇ ਹਾਂ। ਸਵੇਰੇ ਜੀ ਆਲੂ ਵਾਲੇ ਪਰੌਂਠੇ ਬਣਾ ਕੇ ਦਿੱਤੇ, ਹੁਣ ਆਲੂ ਜਿਹੜੇ ਆਪਣੇ ਵੱਧ ਪਹਿਲਾਂ ਇਹਨਾਂ ਨੇ ਬੱਚਿਆਂ ਨੇ ਉਬਾਲ ਲਏ ਸੀਗੇ ਤੇ ਕਹਿੰਦੇ ਹੁਣ ਮਾਸੀ ਪੈਟੀਆਂ ਬਣਾ ਕੇ ਖਵਾਓ। ਮੈਂ ਚਲ ਠੀਕ ਆ ਜੀ। ਐਦਾਂ ਜੀ ਹੋਣੀ ਚਾਹੀਦੀ, ਪਰ ਆਪਾਂ ਥੋੜ੍ਹਾ ਹੀ ਪਾਇਆ, ਕੋਈ ਜ਼ਿਆਦਾ ਨਹੀਂ ਲੋੜ ਹੈਗੀ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਜੀ ਗੁੰਨਿਓ, ਬਹੁਤ ਜ਼ਿਆਦਾ ਪਤਲਾ ਨਹੀਂ ਕਰਨਾ ਹੈਗਾ, ਕੈੜਾ ਜਿਹਾ ਹੀ ਰੱਖਾਂਗੇ ਜੀ। ਆਪਾਂ ਇਹਨੂੰ ਗੁੰਨ ਕੇ ਜੀ ਫਿਰ ਮਿਲਦੇ ਹਾਂ ਜੀ। ਆਟਾ ਗੁੰਨਿਆ ਗਿਆ, ਇਹਨੂੰ ਆਪਾਂ ਨਾ ਦਸ ਪੰਜ ਦਸ ਮਿੰਟ ਵਾਸਤੇ ਰੱਖ ਦਿੰਦੇ ਹਾਂ, ਤੇ ਤਦ ਤੱਕ ਆਪਾਂ ਜੀ ਆਲੂ ਵਗੈਰਾ ਵੀ ਉਹ ਕਰ ਲਾਂਗੇ। ਤੇ ਇਹਦੇ 'ਚ ਜਿਹੜਾ ਜੀ ਆਪਾਂ ਰੱਖਿਆ ਸੀਗਾ ਜੀ ਅਲੱਗ, ਇਹਦੇ 'ਚ ਜੀ ਆਪਾਂ ਰਿਫਾਇੰਡ ਪਾ ਕੇ ਦੱਸਦੇ ਹਾਂ ਜੀ। ਇਹਦੇ 'ਚ ਤਾਂ ਰਿਫਾਇੰਡ ਜ਼ਿਆਦਾ ਪਊਗਾ ਜੀ, ਵੀ ਐਨ ਵਧੀਆ ਜਿਹਾ ਘੋਲ ਬਣ ਜਾਵੇ ਜੀ। ਬਸ ਇਹਨੂੰ ਆਪਾਂ ਘੋਲ ਬਣਾ ਕੇ ਰੱਖਣਾ ਸੀ ਜੀ ਇਹਦਾ। ਹਾਂਜੀ, ਆਪਾਂ ਜਿਹੜੇ ਸਵੇਰੇ ਆਲੂ ਉਬਾਲ ਕੇ ਰੱਖ ਲਏ ਸੀ ਜੀ, ਉਹ ਮੈਂ ਛਿੱਲ ਕੇ ਰੱਖ ਲਏ, ਤੇ ਇਹਨੂੰ ਨਾ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ ਜੀ। ਤੁਹਾਨੂੰ ਪਤਾ ਨਾ ਪਲੇਟਾਂ ਪਲੂਟਾਂ ਤੇ ਤਾਂ ਸ਼ੋਸ਼ੇਬਾਜ਼ੀਆਂ ਹੀ ਜੀ, ਇਹਦੇ 'ਚ ਨਹੀਂ ਹੁੰਦਾ ਅਸਲੀ ਕੰਮ, ਤਾਂ ਕਹਿੰਦੇ ਹੁੰਦੇ ਇਸ ਚੀਜ਼ 'ਚ ਹੀ ਹੋਊਗਾ ਨਾ। ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਮੈਸ਼ ਕਰ ਲੈਂਦੇ ਹਾਂ ਜੀ। ਅੱਜ ਨਾ ਬਰੀਕ ਬਰੀਕ ਕੱਟ ਲਏ ਸੀਗੇ, ਤੇ ਆਪਾਂ ਜੀ ਮਿਰਚਾਂ ਵੀ ਬਰੀਕ ਬਰੀਕ ਕੱਟ ਲੈਂਦੇ ਹਾਂ ਜੀ, ਹਰੀਆਂ ਮਿਰਚਾਂ। ਵੈਸੇ ਇਹ ਜ਼ਿਆਦਾ ਕੌੜੀਆਂ ਹੀ ਨਹੀਂ, ਮਿੱਠੀਆਂ ਹੀ ਨੇ, ਛੋਟੀ ਛੋਟੀਆਂ ਸੀ, ਮੈਂ ਕਿਹਾ ਚਲੋ ਇਹ ਵੀ ਆਪਾਂ ਕੱਟ ਲੈਂਦੇ ਹਾਂ।
ਹਾਂਜੀ। ਤੇ ਆਲੂ ਆਪਾਂ ਮੈਸ਼ ਕਰਕੇ ਰੱਖ ਲਏ।
ਹਾਂਜੀ, ਆਲੂ ਆਪਾਂ ਮੈਸ਼ ਕਰਕੇ ਰੱਖ ਲਏ ਸੀਗੇ ਜੀ, ਤੇ ਆਪਾਂ ਪਿਆਜ਼ ਬਸ ਬਰੀਕ ਬਰੀਕ ਕਰ ਲੈਂਦੇ ਹਾਂ ਜੀ। ਹਾਂਜੀ, ਆਪਾਂ ਨੇ ਇਹਦੇ 'ਚ ਥੋੜ੍ਹਾ ਜਿਹਾ ਪਾਤਾ ਜੀ ਰਿਫਾਇੰਡ। ਤੇ ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਇਹ 'ਚ ਆਪਾਂ ਜੀ ਉਹ ਗਰਮ ਹੋ ਗਿਆ, ਤੇ ਇਹਦੇ 'ਚ ਆਪਾਂ ਪਾਉਂਦੇ ਜੀ ਥੋੜ੍ਹਾ ਜਿਹਾ ਜੀਰਾ।
ਤੇ ਆਪਣੇ ਕੋਲੇ ਜੀ ਸਿਰਫ ਹੈਗੇ ਨੂਣ, ਮਿਰਚਾਂ ਤੇ ਹਲਦੀ। ਵੈਸੇ ਤੁਸੀਂ ਇਹਦੇ ਵਿੱਚ ਜੀ ਗਰਮ ਮਸਾਲਾ, ਚਾਟ ਮਸਾਲਾ, ਕਾਫੀ ਕੁਛ ਜਿਵੇਂ ਇੱਦਾਂ ਦਾ ਅੰਬਚੂਰ ਵਗੈਰਾ ਸਾਰਾ ਕੁਛ ਪਾ ਸਕਦੇ ਹੋ ਜੀ, ਪਰ ਆਪਣੇ ਕੋਲੇ ਜੀ ਹਲੀ ਵੱਲ ਕੀ ਕਹਿੰਦੇ ਹੁੰਦੇ ਹੈ ਨਹੀਂ ਗਾ ਜੀ, ਇਸ ਕਰਕੇ ਆਪਾਂ ਬਸ
ਅਵੇਲੇਬਲ ਐਮ।
ਤੇ ਬਸ ਆਪਾਂ ਜੀ ਜੀਰਾ ਆਪਣਾ ਥੋੜ੍ਹਾ ਜਿਹਾ ਭੁੰਨਿਆ ਜਾਊਗਾ, ਫਿਰ ਆਪਾਂ ਇਹ 'ਚ ਪਾਉਂਦੇ ਹਾਂ ਲੂਣ ਮਿਰਚਾਂ ਜੀ। ਆਪਾਂ ਜੀ ਪਿਆਜ਼ ਤੇ ਮਿਰਚਾਂ ਜਿਹੜੀਆਂ ਕੱਟੀਆਂ ਸੀ ਜੀ ਬਰੀਕ ਬਰੀਕ, ਉਹ ਪਾ ਦਿੰਦੇ ਆ ਜੀ। ਤੇ ਆਪਾਂ ਨਾ ਕਰਾਰਾ ਜਿਹਾ ਹੀ ਰੱਖਾਂਗੇ ਜੀ, ਕਿਉਂਕਿ ਆਪਣੇ ਆਲੂ ਹੈਗੇ ਆਪਣੇ ਕੋਲ ਜ਼ਿਆਦਾ, ਹੈ ਨਾ।
ਹੂੰ ਹੂੰ।
ਤੇ ਬਾਕੀ ਦੇਖੀ ਜਾਊਗਾ ਜੀ। ਮਿਰਚਾਂ ਪਤਾ ਨਹੀਂ ਹੁਣ ਕਿੱਦਾਂ ਦੀਆਂ, ਆਪਾਂ ਨੂੰ ਹਿਸਾਬ ਨਹੀਂ ਜੀ ਮਿਰਚਾਂ ਦਾ ਇਹਨਾਂ ਦੀਆਂ ਦਾ। ਬਾਕੀ ਤਾਂ ਤਿੱਖੀਆਂ ਹੀ ਲੱਗਦੀਆਂ, ਬਾਕੀ ਪਤਾ ਨਹੀਂ ਜੀ। ਹੁਣ ਮੈਨੂੰ ਪਤਾ ਨਹੀਂ ਜੀ ਲੂਣ ਮਿਰਚਾਂ ਕਿਹੋ ਜਿਹਾ ਪਿਆ ਹੋਊਗਾ, ਮੈਂ ਤਾਂ ਆਪਣੇ ਹਿਸਾਬ ਨਾਲ ਪਾ ਤਾ ਜੀ, ਕਰਾਰਾ ਜਿਹਾ ਹੀ ਰੱਖਿਆ ਵਾ। ਤੇ ਜੇ ਇਹਦੇ 'ਚ ਜੀ ਆਪਣੇ ਕੋਲ ਹੁੰਦਾ ਅੰਬਚੂਰ ਵਗੈਰਾ, ਧਨੀਆ ਪਾਊਡਰ, ਗਰਮ ਮਸਾਲਾ ਹੋਊਗਾ ਤਾਂ ਸਹੀ ਜੀ, ਪਰ ਆਪਾਂ ਨੂੰ ਪਤਾ ਨਹੀਂਗਾ, ਕਿਉਂਕਿ ਇਹਨਾਂ ਦੀ ਮਾਸੀ ਗਈ ਹੋਈ ਜੀ ਗੁਰਦੁਆਰਾ ਸਾਹਿਬ ਤੇ ਪ੍ਰੀਤ ਘਰੇ ਆ ਜੀ। ਆਪ ਤੁਹਾਨੂੰ ਪਤਾ ਬੱਚਿਆਂ ਨੂੰ ਇੰਨਾ ਪਤਾ ਹੀ ਨਹੀਂ ਹੁੰਦਾ ਜੀ। ਇਹਦੇ ਵਿੱਚ ਜੀ ਆਪਾਂ ਹੁਣ ਹਾਂਜੀ ਆਪਣਾ ਤੜਕਾ ਭੁੱਜਿਆ ਗਿਆ ਸੀ ਜੀ, ਇਹ 'ਚ ਆਪਾਂ ਹੁਣ ਆਲੂ ਪਾ ਦਿੰਦੇ ਹਾਂ ਜੀ, ਥੋੜ੍ਹੇ ਥੋੜ੍ਹੇ ਕਰਕੇ ਜੀ ਮਿਕਸ ਕਰ ਦਿੰਦੇ ਹਾਂ ਜੀ ਆਲੂ। ਅਤੇ ਇਹਦੇ 'ਚ ਕੰਮ ਲੋਟ ਨਹੀਂ ਆਇਆ, ਆਪਾਂ ਨੀਚੇ ਵੱਡੇ ਭਾਂਡੇ 'ਚ ਥੱਲੇ ਹੀ ਵੈਸੇ ਉਹਦੇ 'ਚ ਕਰ ਲਿਆ ਜੀ, ਥੋੜ੍ਹੇ ਥੋੜ੍ਹੇ ਕਰਕੇ ਮਿਕਸ ਕਰ ਦਾਂਗੇ ਜੀ। ਉਹਦੇ 'ਚ ਤਾਂ ਜੀ ਕੰਮ ਲੋਟ ਨਹੀਂ ਆਇਆ ਹੈਗਾ, ਆਪਾਂ ਵੱਡੀ ਪਲੇਟ ਲੈ ਲਈ ਜੀ, ਇਹਦੇ 'ਚ ਮਿਕਸ ਕਰ ਲੈਂਦੇ ਹਾਂ ਸਮਾਰ ਕੇ ਨਾ ਖੁੱਲ੍ਹੇ ਡੁੱਲੇ ਭਾਂਡੇ 'ਚ। ਅਤੇ ਇੱਧਰ ਆਪਾਂ ਰਿਫੈਂਡ ਵੀ ਧਰਦੇ ਹਾਂ ਜੀ, ਘੱਟ ਗੈਸ ਕਰਕੇ ਗਰਮ ਹੋ ਜਾਊਗਾ। ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਏ ਜੀ, ਵੀ ਕਿਤੇ ਰਹਿ ਨਾ ਜਾਵੇ ਹੋਰ ਇੱਕ ਪਾਸੇ ਨੂਣ ਮਿਰਚਾਂ ਰਹਿ ਜਾਣ। ਹਾਂਜੀ, ਆਪਾਂ ਆਲੂਆਂ 'ਚ ਨੂਣ ਮਿਰਚਾਂ ਮਿਲਾ ਲਿਆ, ਸਾਰਾ ਕੁਛ ਮਿਕਸ ਕਰ ਲਿਆ ਜੀ। ਹੁਣ ਆਪਾਂ ਜਿਹੜਾ ਆਟਾ ਗੁੰਨਿਆ ਸੀ ਨਾ ਮੈਦੇ ਦਾ, ਅਤੇ ਉਹਦੇ ਜੀ ਆਪਾਂ ਛੋਟੇ ਛੋਟੇ ਜੀ ਪੇੜੇ ਕਰ ਲੈਂਦੇ ਹਾਂ, ਬਾਹਲੇ ਵੱਡੇ ਨਹੀਂ ਕਰਨੇ, ਛੋਟੇ ਛੋਟੇ ਕਰਾਂਗੇ ਜੀ, ਫਿਰ ਔਖਾ ਹੁੰਦਾ, ਆਪਾਂ ਇੱਕ ਵਾਰੀ 'ਚ ਹੀ ਕਰ ਲੈਂਦੇ ਹਾਂ। ਆਪਾਂ ਬੇਸਣ ਦਾ ਘੋਲ ਸੀ ਜਿਹੜਾ ਜੀ, ਉਹ ਵਾਲਾ ਜੀ ਇਹ। ਹਾਂਜੀ, ਆਪਾਂ ਨਾ ਇੱਦਾਂ ਬਰੀਕ ਬਰੀਕ ਪਤਲੀਆਂ, ਸੌਰੀ ਬਰੀਕ ਬਰੀਕ ਕਹੀਏ, ਪਤਲੀਆਂ ਪਤਲੀਆਂ ਮੈਂ ਬੇਲ ਕੇ ਰੱਖ ਲਾਂਗੇ ਪਹਿਲਾਂ ਰੋਟੀਆਂ।
ਮਾਸੀ, ਤੁਸੀਂ ਤਾਂ ਕਹਿ ਕੇ ਪਛਤਾਏ ਹੋਵੋਗੇ ਨਾ।
ਨਾ ਚੱਲ ਵੈਸੇ ਮੈਨੂੰ ਵੀ ਸੀਗਾ, ਮੈਂ ਕਿਹਾ ਚੱਲ ਬਣਾਉਣੀ ਸੀ, ਮੈਨੂੰ ਮੈਂ ਉੱਥੇ ਬਣਾਉਣ ਵਾਸਤੇ ਆ ਤਾਂ ਮੈਂ ਪਹਿਲਾਂ ਉੱਥੇ ਸੋਚਦੀ ਸੀ ਬਣਾਉਣ ਬਾਰੇ, ਫਿਰ ਮੈਂ ਸੋਚਿਆ ਮੈਂ ਕਿਹਾ ਨਹੀਂ ਚਲੋ ਜਦੋਂ ਮੈਂ ਆਪਣੀ ਭਾਣਜੀ ਕੋਲੇ ਜਾਊਂਗੀ ਫੇਰ ਹੀ ਬਣਾਉਂਗੀ, ਹੈ ਨਾ, ਫਿਰ ਤੂੰ ਰਹਿ ਜਾਣਾ ਸੀਗਾ।
ਹੂੰ। ਚੱਲ ਵਧੀਆ ਤੁਸੀਂ ਬਣਾ ਤਾਂ ਦਿੱਤੀ, ਮੰਮੀ ਤਾਂ ਲਾਰੇ ਲਾਉਂਦੀ ਰਹਿੰਦੀ ਹੈ, ਮੈਂ ਆਹ ਬਣਾਊ, ਮੈਂ ਉਹ ਬਣਾਊ।
ਐਂ ਹੀ ਹੁੰਦਾ ਹੁੰਦਾ ਉੱਥੇ ਗੁਰਲੀਨ ਨਵ ਹੁਣੀ ਕਹਿਣਗੇ ਤੇਰੇ ਨਾਲ ਤਾਂ ਮਾਸੀ ਚੰਗੀ ਆ, ਮਾਸੀ ਬਣਾ ਕੇ ਤਾਂ ਦੇ ਦਿੰਦੀ ਆ, ਤੂੰ ਲਾਰੇ ਲਾਉਂਦੀ ਰਹਿੰਦੀ ਆ। ਇਹ ਤਾਂ ਬੱਚਿਆਂ ਨੂੰ ਆਦਤ ਹੁੰਦੀ ਹੋਈ ਆ ਵੀ ਜਿਵੇਂ ਹੁਣ ਤੂੰ ਕਹਿੰਦਾ ਮੰਮੀ ਲਾਰੇ ਲਾਉਂਦੀ ਆ, ਉਧਰੋਂ ਗੁਰਲੀਨ ਹੁਣੀ ਕਹਿ ਦਿੰਦੇ ਮੰਮੀ ਤੂੰ ਲਾਰੇ ਲਾਉਂਦੀ ਆ। ਇੱਕ ਤਾਂ ਜੀ ਮੈਦਾ ਜਿਹੜਾ ਤੁਹਾਨੂੰ ਪਤਾ ਹੀ ਹੈ ਨਾ, ਉਹ ਜਿੰਨਾ ਆਪਾਂ ਵੇਲਦੇ ਆ ਨਾ ਉਨਾ ਹੀ ਉਹ ਹੋ ਜਾਂਦਾ। ਇੱਕ ਤਾਂ ਜੀ ਅੱਜ ਗਰਮੀ ਵੀ ਬਹੁਤ ਆ, ਵੈਸੇ ਪੰਗਾ ਲੈ ਲਿਆ ਹੁਣ। ਪਰ ਰੀਤ ਵੀ ਕਹਿ ਰਹੀ ਆ ਮਾਸੀ ਹਾਏ ਮੈਂ ਤੈਨੂੰ ਕਿੱਥੇ ਆ, ਮੈਂ ਕਿਹਾ ਕੋਈ ਗੱਲ ਨਹੀਂ, ਜੇ ਕਹਿ ਤਾ ਤਾਂ ਫੇਰ ਕੀ ਆ।
ਇਸੇ ਬਹਾਨੇ ਆਪਣੀ ਇੱਕ ਵੀਡੀਓ ਬਣ ਜੂਗੀ, ਕੰਟੈਂਟ ਮਿਲ ਗਿਆ ਆਪਾਂ ਨੂੰ।
ਹਾਂ, ਨਾਲੇ ਆਪਣਾ ਇੱਕ ਬਲੌਗ ਬਲੌਗ ਇਹਨੂੰ ਮੈਂ ਮਾੜਾ ਜਿਹਾ ਕਹਿ ਕੀ ਦਿੱਤਾ, ਲੂਣ ਮਿਰਚਾਂ ਦੇਖ ਕੇ ਦੀ ਮੈਨੂੰ ਤਾਂ ਆਲੂ ਹੀ ਸਵਾਦ ਲੱਗੀ ਜਾ ਰਹੇ ਆ।
ਪਾਏ ਦਾ ਮਾਸੀ ਨੇ ਤੁੱਕੇ ਨਾਲ ਹੀ ਆ ਥੋੜੇ ਥੋੜੇ ਕਰਕੇ, ਪਰ ਪੈ ਸਵਾਦ ਗਏ। ਮੈਂ ਤਾਂ ਆਲੂ ਹੀ ਖਾਈ ਜਾਂਦੀ ਉਦੋਂ ਦੀ।
ਕਿ ਮਾਈਂਡ ਨਾ ਕਰਿਓ, ਚੱਲਦਾ ਵਾ ਕਿ ਆਪਣੇ ਕਿਹੜਾ ਕਿਸੇ ਨੇ ਆਉਣਾ, ਆਪਾਂ ਹੀ ਖਾਣਾ।
ਆਪਾਂ ਹੀ ਖਾਣਾ, ਕਿਹੜਾ ਕਿਸੇ ਨੇ ਖਾਣਾ।
ਵੈਸੇ ਤਾਂ ਜੀ ਆਪਾਂ ਪੈਟੀ ਬਣਾਵਾਂਗੇ, ਉਹ ਤੁਹਾਡੀ ਮਰਜ਼ੀ ਹੈ, ਚਾਹੇ ਤੁਸੀਂ ਸਮੋਸੇ ਵੀ ਇਹਦੇ ਬਣ ਜਾਣਗੇ ਨਾ, ਸਮੋਸੇ ਵੀ ਬਣਾ ਸਕਦੇ ਹੋ ਨਾ, ਉਹ ਤਾਂ ਆਪਣੀ ਮਰਜ਼ੀ ਹੈ ਜੀ। ਪਰ ਇਹ ਕਿ ਜੀ ਅਸੀਂ ਪੈਟੀ ਖਾਵਾਂਗੇ, ਚਲੋ ਆਪਾਂ ਪਹਿਲੇ ਪੈਟੀ ਬਣਾ ਦਿੰਦੇ, ਦੇਖਦੇ ਹਾਂ ਜੀ ਸਮੋਸੇ ਵੀ ਬਣਾ ਲਾਂਗੇ ਇੱਕ ਦਾ ਤੇ ਇੱਕ ਅੱਧੇ ਸਮੋਸਾ ਬਣਾ ਲਾਂਗੇ।
ਹੁਣ ਆਪਣਾ ਰਹਿ ਗਿਆ ਲਾਸਟ ਪੇੜਾ, ਹਨਾ। ਸਮੋਸੇ ਵੀ ਬਣਾਵਾਂਗੇ, ਪੈਟੀ ਵੀ ਬਣਾਵਾਂਗੇ। ਸਾਰੇ ਆਪਾਂ ਵੇਲ ਲਏ ਆ, ਪਾਣੀ ਰੈਡੀ ਆ, ਆਲੂ ਵੀ ਰੈਡੀ ਆ ਤੇ ਆ ਲਾਸਟ ਗੰਨੀ ਆਪਣੀ,
ਤੇ ਉਧਰ ਵੀ ਆਪਣਾ ਰਿਫਾਈਂਡ ਵੀ ਗਰਮ ਹੋ ਚੁੱਕੀ ਆ।
ਰਿਫਾਈਂਡ ਵੀ ਆਪਣਾ ਹੋ ਗਿਆ।
ਆ ਜੀ ਛੰਨਾ ਕਿਹਦੇ ਕਿਹਦੇ ਸੋ ਕਿਹਦੇ ਕਿਹਦੇ ਘਰੇ ਆ ਜੀ? ਹੁਣ ਨਾ ਪੁਰਾਣੇ ਭਾਂਡੇ ਤਾਂ ਬਹੁਤ ਹੀ ਘੱਟ ਹੋਣਗੇ, ਕਿਸੇ ਦੀ ਹੋਣਗੇ ਜੀ। ਛੰਨੇ ਛੁੰਨੇ ਅੱਗੇ ਹੁੰਦੇ ਸੀਗੇ ਜੀ, ਰੋਟੀਆਂ ਵੇਲੀਆਂ ਸੀ ਜੀ ਉਹਨਾਂ ਦੇ। ਆਪਾਂ ਕਰਦੇ ਹਾਂ ਜੀ, ਆਪਾਂ ਜੀ ਇਹਦੇ ਤੇ ਲਾ ਦਾਂਗੇ ਜਿਹੜਾ ਆਪਾਂ ਪੇਸਟ ਬਣਾਇਆ ਸੀ, ਠੀਕ ਆ ਜੀ। ਘੋਲ ਇਹ ਬੇਸਣ ਦਾ ਮੇਰੇ ਤੋਂ ਨਾ ਜ਼ਿਆਦਾ ਕਾਹਲੀ ਕਾਹਲੀ 'ਚ ਜੀ ਨਹੀਂ ਇੱਕੋ ਵਾਰੀ 'ਚ ਹੀ ਪੈ ਗਿਆ ਸੀਗਾ। ਤੁਸੀਂ ਨਾ ਧਿਆਨ ਨਾਲ ਥੋੜ੍ਹਾ ਥੋੜ੍ਹਾ ਕਰਕੇ ਪਾਇਓ ਨਾ, ਮੇਰੇ ਤੋਂ ਤਾਂ ਚਲੋ ਜੀ ਜਿਹੜਾ ਕੁਛ ਹੋਣਾ ਸੀ ਹੋ ਗਿਆ। ਅਤੇ ਇਹਦੇ ਉੱਤੇ ਜੀ ਆਪਾਂ ਹੁਣ ਦੂਸਰੀ ਰੱਖ ਦਾਂਗੇ, ਇਹਦੇ 'ਤੇ ਵੀ ਜੀ ਆਪਾਂ ਪੇਸਟ ਲਾ ਦਾਂਗੇ ਜੀ। ਵੈਸੇ ਉਹ ਤਾਂ ਤੁਸੀਂ ਤੁਹਾਡੀ ਮਰਜ਼ੀ ਹੈ ਜੀ, ਤੁਸੀਂ ਜਿਵੇਂ ਲੇਅਰ ਬਣਾਉਣੀ ਉਹਦੀ ਬਣਾ ਲਿਓ, ਪਰ ਆਪਾਂ ਤਾਂ ਜੀ ਦੇਖਦੇ ਕਿੰਨੇ ਕਿੰਨੇ ਬਣਾਈਏ ਪ੍ਰੀਤ, ਤਿੰਨ ਤਿੰਨ ਦੀ ਬਣਾ ਲੈਂਦੇ ਨਾ ਆਪਾਂ ਤਾਂ ਜੀ, ਤਿੰਨ ਤਿੰਨ ਹੀ ਬਣਾਵਾਂਗੇ ਜੀ, ਠੀਕ ਆ ਜੀ।
ਤਿੰਨ ਤਿੰਨ ਫਸਟ ਆਪਾਂ ਟਰਾਈ ਕਰਕੇ ਦੇਖਾਂਗੇ।
ਉਹ ਚੱਲ, ਤੇ ਇਹਨੂੰ ਆਪਾਂ ਜੀ ਹਲਕਾ ਜਿਹਾ ਵੇਲ ਦੇਵਾਂਗੇ ਜੀ। ਚਾਕੂ ਲਿਆ ਗਿੱਲੀ ਪ੍ਰੀਤ। ਤੇ ਜੀ ਆਪਾਂ ਇਹਨੂੰ ਚੌਰਸ ਕੱਟੀਏ ਕਿ ਇੱਦਾਂ ਹੀ ਕੱਟ ਲਈਏ?
ਚੌਰਸ।
ਚੌਰਸ ਮੈਂ ਕਹਿੰਦੀ ਇੱਦਾਂ ਹੀ ਕੱਟ ਲੈਂਦੇ ਪੁੱਤ, ਚੌਰਸ ਕੱਟਣੀਆਂ ਸੋਹਣੀਆਂ ਲੱਗਦੀਆਂ ਸੀ। ਚੱਲ ਹਾਂ, ਆਪਾਂ ਤਕੋਨੀਆਂ ਬਣਾ ਲੈਂਦੇ ਹਾਂ।
ਤ੍ਰਿਕੋਨੀਆਂ ਬਣਾ ਲਓ ਮਾਸੀ, ਚਾਰ ਬਣ ਜਾਣਗੀਆਂ ਨਾਲੇ। ਦੋ, ਇੱਕ ਇੱਕ।
ਆਪਾਂ ਜੀ ਆਲੂ ਵੱਧ ਉਹ ਕਰ ਲਏ ਤੇ ਇਹ ਆਪਾਂ ਘੱਟ ਕਰੀਏ ਜੀ। ਚਲੋ ਆਪਾਂ ਕਰ ਵੀ ਪਹਿਲੀ ਵਾਰੀ ਰਹੇ ਹਾਂ ਜੀ।
ਮਾਸੀ, ਇਹਦੇ 'ਚ ਤਾਂ ਨਹੀਂ ਮੋਗਰੀਆਂ ਕੱਢਦੇ ਹੁੰਦੇ ਜਿਵੇਂ
ਨਹੀਂ ਨਹੀਂ, ਇਹਦੇ 'ਚ ਤਾਂ ਕੀ ਲੋੜ ਆ।
ਸਮੋਸੇ ਵਾਲੇ ਉਹ 'ਚ ਕੱਢਦੇ ਹੁੰਦੇ ਆ।
ਹਾਂ, ਇਹਦੇ 'ਚ ਨਾ ਮੈਨੂੰ ਮਾੜੀ ਜਿਹੀ ਨਾ ਵਧਾ ਲਾ। ਇਹ ਮੈਦਾ ਕਰਕੇ ਜੀ, ਇਹ ਤੁਹਾਨੂੰ ਪਤਾ ਹੀ ਹੈ, ਫਿਰ ਉਹ ਹੋ ਜਾਂਦਾ ਜੀ, ਇਹਨੂੰ ਜਿੰਨਾ ਮਰਜ਼ੀ ਆਪਾਂ ਵਧਾ ਲਓ। ਬਾਜ਼ਾਰ ਵਾਲੀਆਂ 'ਚ ਹੁੰਦੇ ਆ ਜੀ, ਉਹ 'ਚ ਆਲੂ ਘੱਟ ਪਾਏ ਹੁੰਦੇ ਆ, ਬਾਕੀ ਚੀਜ਼ ਹੁੰਦੀ ਆ ਵੱਧ। ਅਤੇ ਆਪਾਂ ਜੀ ਆਲੂ ਘੱਟ ਪਾਵਾਂਗੇ ਅਤੇ ਆਪਾਂ ਮੈਦਾ ਜਿਹਾ ਘੱਟ ਰੱਖਾਂਗੇ। ਬਾਜ਼ਾਰ ਦੀ ਚੀਜ਼ ਅਤੇ ਘਰ ਦੀ ਚੀਜ਼ 'ਚ ਬਸ ਜੀ ਇਹੀ ਤਾਂ ਫਰਕ ਹੁੰਦਾ ਨਾ।
ਹਾਂਜੀ, ਬਣੀਆਂ ਪੇਟੀਆਂ ਕਿ ਨਹੀਂ?
ਪੇਟੀਆਂ ਤਾਂ ਨਹੀਂ ਬਣੀਆਂ, ਪੈਟੀਆਂ ਜ਼ਰੂਰ ਬਣ ਜਾਣਗੀਆਂ।
ਪੈਟੀ ਪੈਟੀ ਬਣਾਈ ਜਾ ਰਹੇ ਆ।
ਬਣਾਈ ਜਾ ਰਹੇ ਆ ਬਸ।
ਮੈਦੇ ਦੀ।
ਹਾਂ, ਮੈਂ ਕਿਹਾ ਪਹਿਲਾਂ ਆਤੇ ਬਸ ਕਰ ਦੇਣੀ ਆ, ਉਹ ਆਪਾਂ ਗਰੀ ਜੀ ਲੱਗ ਗਏ ਜੀ ਕਰਨ।
ਆ ਬੰਦ ਤਾਂ ਹੈ ਨਹੀਂ ਮੂਹਰੇ ਆਹ।
ਚਲੋ ਕਹਿੰਦੇ ਹੁੰਦੇ ਆਪਾਂ ਖਾਣਾ ਹੀ ਆ, ਢਿੱਡ 'ਚ ਹੀ ਜਾਣਾ,
ਹਾਂ, ਦੇਖੋ ਗੁਰਲੀਨ ਨੇ ਬਣਾਇਆ।
ਢਿੱਡ 'ਚ ਹੀ ਜਾਣਾ ਵਾ ਜੀ, ਕਹਿੰਦੇ ਹੁੰਦੇ ਆ।
ਹੂੰ, ਇਹਦਾ ਖਿੱਲਰ ਜਾਣਾ।
ਬਸ ਚਲੋ ਦੇਖਦੇ ਹਾਂ ਕੀ ਬਣਦਾ। ਆਪਾਂ ਇੱਧਰ ਸਾਰੀਆਂ ਬਣਾ ਕੇ ਇੱਦਾਂ ਹੀ ਰੱਖ ਲਾਂਗੇ ਜੀ, ਹਨਾ, ਫਿਰ ਬਾਅਦ ਚੋਂ ਆਪਾਂ ਇਕੱਠੀਆਂ ਹੀ ਤਲ ਦਾਂਗੇ ਜੀ। ਆਪਾਂ ਬਸ ਬਾਹਲਾ ਬਾਹਲਾ ਹੀ ਜ਼ਿਆਦਾ ਹੀ ਜ਼ਿਆਦਾ ਹੀ ਤੁਸੀਂ ਕਹੋਗੇ ਆਲੂ ਉਹ ਕਰਤੇ, ਆਲੂ ਆਪਣੇ ਕੋਲ ਜ਼ਿਆਦਾ ਸੀਗਾ ਜੀ ਸਵੇਰੇ, ਅਤੇ ਆਪਾਂ ਅਤੇ ਆਪਾਂ ਜ਼ਿਆਦਾ ਉਬਾਲ ਲਏ ਸੀ, ਅਤੇ ਇਸ ਕਰਕੇ ਆਪਾਂ ਕਿਹਾ ਆਲੂ ਹੀ ਖਾਂਦੇ ਹਾਂ, ਮੈਦੇ ਦਾ ਕੀ ਖਾਣਾ, ਮੈਦਾ ਤਾਂ ਇੱਕ ਸਿਰਫ ਆਪਾਂ ਬਹਾਨਾ ਜੀ, ਅਤੇ ਆਪਾਂ ਬਣਾ ਤੇ ਜੀ।
ਆਲੂ ਵਾਲੇ ਪਰੌਂਠੇ ਬਣਾਏ ਸੀ ਨਾ, ਉਸ ਕਰਕੇ ਜ਼ਿਆਦਾ ਉਹ।
ਚਾਹੇ
ਆ ਮੰਮੀ ਨੇ ਬਣਾਇਆ ਸਮੋਸਾ।
ਮਿੰਨੀ ਸਮੋਸਾ।
ਮੰਮੀ ਨੇ ਸਮੋਸੀ ਬਣਾਈ ਹੈ ਜੀ।
ਮਸ
ਮੈਂ ਇਹਨੂੰ ਫਰਿੱਜ 'ਚ ਰੱਖ।
ਨਹੀਂ ਜੀ, ਆਪਾਂ ਤਾਂ ਜੀ ਬਸ ਸਿੱਧਾ ਸੌਦਾ ਜੀ, ਆਪਾਂ ਤਾਂ ਬਸ ਐਂ ਹੀ ਚੱਲੂ।
ਆਏ ਨੀਗਾ ਮਾਸੀ। ਮਾਸੀ, ਆ ਮੈਂ ਬਣਾਉਂਗੀ।
ਬਣਾ ਦੇ। ਹਾਂ, ਮੈਂ ਬਣਾ ਦਿੰਦੀ। ਮੈਂ ਤਾਂ ਮੈਂ ਤਾਂ ਆਲੂ ਹੀ ਭਰ ਦੇਣਾ ਆਲੂ ਨਾਲ ਹੀ।
ਆਲੂ ਜ਼ਿਆਦਾ ਪਾ ਦੇ ਮਾਸੀ।
ਮੇਰੀ ਗੁਰਲੀਨ ਅਤੇ ਨਵਜੋਤ ਆਲੂ ਖਾ ਕੇ ਪਸੰਦ ਆ, ਤੂੰ ਖਾ ਕੇ ਮੈਦਾ।
ਮੈਂ ਤਾਂ ਮੈਦਾ ਹੀ ਖਾਊਂਗੀ।
ਅਤੇ ਅੱਜ ਤਾਂ ਗੁਰਲੀਨ ਮੇਰੇ ਨਾਲ ਗੁੱਸੇ ਆ ਜੀ, ਤਾਂ ਕਰਕੇ ਕਹਿੰਦੀ ਮੈਂ ਤਾਂ ਮੈਦਾ ਹੀ ਖਾਊਂਗੀ। ਇੱਕ ਮਿੰਟ ਪ੍ਰੀਤ, ਮੈਂ ਹੱਥ ਧੋਇਆ।
ਚਲੋ ਬਣਾ ਦੂੰਗੀ ਮੈਂ ਕਰਦੀ ਫਿਰ।
ਹਾਂ ਪ੍ਰੀਤ, ਆ ਕੀ ਚੱਲਿਆ ਜੀ?
ਨਾ ਨਾ, ਮੈਂ ਚੱਲਿਆ।
ਚੱਲ।
ਆਲੂ ਮਟਰ ਪਏ ਆ।
ਹਾਂਜੀ, ਬਣਾਉਣੀ ਆਪਾਂ ਇੱਕ ਚੀਜ਼ ਆ ਜੀ। ਦੇਖੋ ਜੀ ਆਪਾਂ ਨੂੰ ਕਿੰਨੇ ਜਾਣੇ ਲੱਗੇ ਆ ਜੀ, ਦੋ ਜਣੇ ਹੋਰ ਸ਼ਾਮਲ ਹੋ ਗਏ, ਦੋ ਪਹਿਲੋਂ ਸੀਗੇ ਜੀ, ਤੇ ਹੁਣ ਪ੍ਰੀਤ ਕਹਿੰਦੀ ਮੈਂ ਵੀ ਬਣਾਉਂਗੀ ਜੀ।
ਮੈਂ ਤਾਂ ਕੈਮਰਾਮੈਨ।
ਉਧਰ ਗੁਰਲੀਨ ਵੀ ਲੱਗੀ ਹੋਈ ਆ ਜੀ। ਚਲੋ ਕਰਨ ਦੋ ਨਾ ਇਹਨਾਂ ਨੂੰ ਵੀ ਚਾਅ ਪੂਰਾ। ਪ੍ਰੀਤ ਬਣਾ ਰਹੀ ਹੈ ਜੀ ਸਮੋਸਾ। ਭੁੱਲ ਗਈ ਜੀ ਕਿਵੇਂ ਕਰ
ਅੰਮਾ, ਦੱਸਿਓ ਕਿਵੇਂ ਆ?
ਭੁੱਲ ਗਈ ਜੀ ਕਿਵੇਂ ਕਰਨਾ ਵਾ।
ਆਹ ਕਦੋਂ ਪਾਏ ਤੇ?
ਦੱਸ ਦੋ। ਬਾਵਾ ਟਾਈਮ ਦਾ ਪਾਇਆ ਪਿਆ ਤਾਂ।
It's my ਮੋਮੋਸ.
ਮਾਸੀ, ਮੇਰੇ ਨਹੀਂ ਨਾ ਪਾਈ।
ਆਹ ਦੇਖੋ ਜੀ, ਇਧਰ ਮੋਮੋਸ ਬਣਾਤਾ ਜੀ ਇਹਨੇ। ਸਾਰਿਆਂ ਨੇ ਆਪੋ ਆਪਣੇ ਡਿਜ਼ਾਈਨ ਬਣਾਤੇ। ਹਜੇ ਨਵਜੋਤ ਤੇ ਰਮਨਾ ਹੈ ਨਹੀਂਗਾ ਜੀ, ਉਹਨੇ ਵੀ ਪਤਾ ਨਹੀਂ ਕੀ ਕੀ ਬਣਾਉਣਾ ਸੀ ਜੀ।
ਆਲੂ ਜੀ ਹਲੇ ਵੀ ਬਚ ਗਏ ਜੀ, ਇਹਦੇ ਦੇਖਦੇ ਹਾਂ ਜੀ ਆਪਾਂ ਹੁਣ ਟਿੱਕੀਆਂ ਬਣਾ ਦਾਂਗੇ ਤੇ ਜਾਂ ਕੋਈ ਹੋਰ ਚੀਜ਼ ਨਵੀਂ।
ਆ ਮੇਰੇ ਮੋਮੋਜ਼ ਤੇ ਇੱਕ ਆਹ ਛੋਟਾ ਜਿਹਾ।
ਹਾਂਜੀ ਹਾਂ
ਆਹ ਸੋਹਣਾ ਬਣਿਆ ਨਾ ਉੱਧਰਲਾ।
ਹਾਂ, ਵੱਡਾ ਕਿੱਥੋਂ ਸਿੱਖਿਆ?
ਉਹ ਤੇਰੀ।
ਮਾਮੀ ਤੋਂ, ਮਾਮੀ ਤੋਂ।
ਹੂੰ, ਅੱਛਾ, ਮੈਂ ਕਿਤੇ ਕਹਿੰਦੀ ਨਾਨੀ ਤੋਂ।
ਹਾਂ ਮੋਮੋਸ
ਨਾ ਸਾਰਾ ਕੁਛ ਤਿਆਰ ਹੈ ਜੀ, ਬਸ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਨਾ ਨਾ।
ਹਾਂ, ਪੈਟੀ
ਪਹਿਲੋਂ ਕੀ ਕਰੀਏ ਜੀ? ਮੋਮੋਸ ਕਰੀਏ ਜੀ, ਸਮੋਸੇ ਕਰੀਏ, ਪੈਟੀ ਕਰੀਏ, ਕੋਈ ਨਵੀਂ ਚੀਜ਼ ਕਰੀਏ, ਕਿਹੜੀ ਚੀਜ਼ ਕਰੀਏ?
ਆਹ ਕਰਕੇ ਦੇਖੋ, ਆਹ ਆਹ।
ਸਾਰੀ
ਛੋਟੀ ਛੋਟੀ।
ਨਹੀਂ, ਇਹ ਇਹ ਨਹੀਂਗਾ।
ਇਹ
ਮਾਸੀ ਪੈਟੀ ਰੱਖੋ।
ਚੱਲ ਪੈਟੀ ਰੱਖਦੇ ਹਾਂ ਪਹਿਲੋਂ। ਕਿਹੜੀ ਰੱਖਿਆ? ਆ ਲਿਓ।
ਆਹ ਵਾਲੀ। ਹਾਂ,
ਸਮੋਸੇ ਤੋਂ ਬਾਅਦ ਮੇਰੀ ਉਹ
ਵਾਹਿਗੁਰੂ ਜੀ, ਵਾਹਿਗੁਰੂ ਜੀ,
ਕੀ ਰੱਖਣੀ ਆ?
ਇੱਕ ਇੱਕ ਰੱਖ ਦਿੰਦੇ ਆ ਦੋ।
ਦੋ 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 ਬਹੁਤ ਆ। ਦੋ ਮੈਂ ਪਾਵਾਂ, ਆਹ ਪਾਉਨੇ ਆ।
ਧਿਆਨ ਨਾਲ ਪਾਈ ਪੁੱਤ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ,
ਦੇਖੋ ਜੀ, ਕਿੰਨੀਆਂ ਸੋਹਣੀਆਂ ਬਣ
ਆਹ ਸਾਈਡ ਤੇ।
ਧਿਆਨ ਨਾਲ।
ਰਹੀਆਂ ਨੇ। ਕੱਲੀ ਕੱਲੀ ਲੇਅਰ ਦੇਖੋ ਜੀ, ਹੈ ਨਾ, ਕੱਲੀ ਕੱਲੀ ਲੇਅਰ ਦਿਖ ਰਹੀ ਹੈ ਜੀ।
ਹੋਰ ਪਸੀਨਾ ਦੇਖੋ ਮਾਸੀ ਨੂੰ ਕਿੰਨਾ ਆਇਆ ਹੋਇਆ ਵਾ।
ਬਸ ਜੀ ਆਪਣੇ ਬਣ ਗਏ। ਆਪਾਂ ਜਿਹੜੇ ਜੀ ਪਹਿਲਾਂ ਦੋ ਬਣਾਏ ਸੀ ਜੀ, ਉਹ ਤਾਂ ਇਹ ਛਕ ਵੀ ਗਏ ਜੀ। ਮਿੰਟ ਲਾਇਆ, ਫਟਾਫਟ ਕਢਾ ਲਏ ਜੀ, ਕੱਚੇ ਆ, ਫਲਾਨਾ ਢਿੰਕੜਾ ਜੇ ਉਹ ਆ।
ਚਲੋ।
ਤੇ ਹੁਣ ਆ ਦੇਖੋ ਜੀ, ਇਹ ਗਰਮ ਗਰਮ ਨੂੰ ਆਏ ਨਹੀਂ ਵੀ ਠੰਡੇ ਠੁੰਡੇ ਕਰ ਲਈਏ ਜੀ, ਇੱਦਾਂ ਹੀ ਚੱਲਣਗੇ ਜੀ। ਇਹ ਤਾਂ ਪਹਿਲਾਂ ਗਿੰਨੇ ਦਾ ਮੋਮੋਸ ਕੱਢਦੇ ਆ ਜੀ। ਚੱਕ ਲਾ। ਆ ਹੈਗੇ ਜੀ, ਗੱਲੀ ਨੇ ਬਣਾਇਆ ਸੀ ਮੋਮੋਸ।
ਮੋਮੋਸ ਚਿਕਨ।
ਵੈਸੇ ਜੀ ਬਣੇ ਬਹੁਤ ਟੇਸਟੀ ਆ ਨਾ, ਸਵਾਦ ਬਣਿਆ ਨਾ ਕਿਵੇਂ ਪ੍ਰੀਤ।
ਮਾਸੀ ਆ ਪਾ ਦਈਏ।
ਧਿਆਨ ਨਾਲ ਪਾਈ ਪੁੱਤ, ਧਿਆਨ ਨਾਲ, ਹੌਲੀ ਹੌਲੀ।
ਮਾਸੀ ਕੜਛੀ ਪਰਾਂ ਕਰਿਓ, ਉਧਰ ਨੂੰ ਕਰਨ ਵਾਲਾ।
ਲੈ ਇਹਦੇ ਤੇ ਰੱਖ ਦੇ, ਕੜਛੀ ਤੇ ਰੱਖ ਦੇ,
ਮੋਮੋਸ ਚੱਕ ਲਾ।
ਉਹ ਵੀ ਇਹਦੇ ਤੇ ਹੀ ਰੱਖ।
ਗਰਮ ਆ ਗਈ ਨੇ ਹਲੇ, ਰੁਕ ਜਾ।
ਗੁਰਲੀਨ ਹਟ ਜਾ ਪੁੱਤ, ਗਰਮ ਆ ਹਲੇ ਆ।
ਦੇਖੋ ਕਿਵੇਂ ਚੱਕ ਰਹੀ ਹੈ ਲੈ। ਲਾਲਚ ਬੁਰੀ ਬਲਾ, ਠੰਡਾ ਹੋ ਲੈਣ ਦੇ ਭੈਣੇ।
ਚੱਲ ਤਿੰਨ ਪਾ ਤੇ ਜੀ, ਦੋ ਰਹਿ ਗਏ ਜੀ।
ਹੂੰ ਪੈਟੀਆਂ ਤਾਂ ਜੀ ਆਪਾਂ ਪਹਿਲਾਂ ਹੀ ਖਾ ਗਏ, ਰਿਹਾ ਨਹੀਂ ਜਾਂਦਾ ਜਵਾਕਾਂ ਤੋਂ। ਹੁਣ ਮੰਮੀ ਨੇ ਜਿਹੜੇ ਸਮੋਸੇ ਵਗੈਰਾ ਬਣਾਏ ਆ ਉਹ ਆ।
ਜੀ ਜੀ ਟਿੱਕੀਆਂ, ਪੈਟੀਆਂ, ਪਤਾ ਨਹੀਂ ਸਮੋਸੇ, ਮੋਮੋਸ, ਕੀ ਕੀ ਕੁਛ ਬਣ ਗਿਆ ਜੀ। ਆਹ ਸਾਹਮਣੇ ਦੇਖੋ ਕਿੰਨੀਆਂ ਸੋਹਣੀਆਂ ਲੱਗੀਆਂ ਜੀ।
ਆਹ ਬਹੁਤ ਸੋਹਣੀਆਂ ਬਣੀਆਂ। ਮਾਸੀ ਤੁਹਾਨੂੰ ਗੱਲ ਦੱਸਦੀ ਆ, ਮਾਸੀ ਕਹਿ ਰਹੀ ਸੀ ਨਾ ਕਿ
ਆਹ ਦੇਖੋ ਜੀ ਲੇਅਰ ਕਿੰਨੀ ਸੋਹਣੀ ਆ ਜੀ। ਆਹ ਦੇਖੋ ਕਿੰਨੀ ਸੋਹਣੀ ਆ ਨਾ ਲੇਅਰ। ਇੱਧਰ ਵੀ ਦਿਖਾ ਪ੍ਰੀਤ, ਆ ਦੇਖ ਸਾਰੀਆਂ ਦੇਖੋ ਕਿੰਨੀਆਂ ਬਣੀਆਂ ਸਾਰੀਆਂ।
ਹਾਂ ਬਹੁਤ ਸੋਹਣੀਆਂ ਬਣੀਆਂ।
ਉਹਨਾਂ ਦੇ ਤਾਂ ਪਤਲੇ ਪਤਲੇ ਟੂੜੀ ਵੀ।
ਹਾਂ, ਮਾਸੀ ਕਹਿ ਰਹੀ ਸੀ ਤੁਸੀਂ ਤੇ ਗੁਰਲੀਨ ਆ ਲੈ ਲਓ ਵੱਡੀਆਂ ਪੇਟੀਆਂ। ਮੈਂ ਕਿਹਾ ਨਾ ਮਾਸੀ, ਵੀਡੀਓ ਬਣਾਉਂਦੇ ਅਸੀਂ ਰਹਿ ਕੇ ਤੇ ਸਵਾਦ ਲਾਉਣ ਨੂੰ ਸਾਡੇ ਭੈਣ ਭਰਾ। ਅਸੀਂ ਕਿਹਾ ਜਿਹੜੇ ਵੀਡੀਓ ਬਣਾ ਗਏ ਉਹੀ ਵਧੀਆ ਪੈਟੀ ਖਾ ਰਹੇਗੇ, ਖਾ ਖਾਵਾਂਗੇ।
ਜਿਹੜੇ ਬਾਕੀ ਵਧੀਆ ਨਹੀਂ ਗਿਆ
ਨਹੀਂ ਮਤਲਬ ਸੋਹਣਾ ਇਹਨਾਂ ਨੇ ਡਿਜ਼ਾਈਨ ਦੇਖੋ ਕਿੰਨੀਆਂ ਸੋਹਣੀਆਂ ਲੇਅਰਸ ਪਈਆਂ ਨੇ।
ਨਾਲ ਵਾਲੀਆਂ ਵੀ ਦੇਖ ਲਓ ਜੀ, ਇਹਨਾਂ ਨੇ ਜਿੰਨੀਆਂ ਵੀ ਬਣਾਈਆਂ ਸਾਰੀਆਂ ਹੀ ਖਾ ਗਏ।
ਨਾ।
ਤੇ ਹਲੇ ਕਹਿੰਦੇ ਜੀ ਅਸੀਂ
ਕਹੋ ਹਜੇ ਤਾਂ ਆਹ ਖਾਣੀਆਂ ਨੇ, ਉਹ ਤਾਂ ਤੱਤੀਆਂ ਤੱਤੀਆਂ ਹੀ ਖਾ ਗਏ ਆਪਾਂ।
ਉਹ ਦੇਖ ਲਓ ਜੀ, ਨਿਕਲਣ ਵੀ ਨਹੀਂ ਦਿੱਤੀਆਂ, ਜਦੀ ਖਾ ਕੇ। ਹਲੇ ਵੀ ਕਹਿੰਦੇ, ਮੈਂ ਕਿਹਾ ਚੱਲ ਇਹਨਾਂ ਨੂੰ ਰਾਜਵੀਰ ਤੇ ਨਾ ਨਵਜੋਤ ਨੂੰ ਰੱਖ ਦਿੰਦੇ ਆ, ਉਹ ਖੇਤ ਗਏ ਹੋਏ ਆ ਜੀ। ਨਾ ਜੀ, ਕਹਿੰਦੇ ਉਹਨਾਂ ਨੂੰ ਉਹਨਾਂ ਨੂੰ ਟਿੱਕੀਆਂ ਜਿਹੀਆਂ ਬਣਾਤੀਆਂ ਵਿਚਾਰਿਆਂ ਨੂੰ, ਦਿਖਾਈ ਟਿੱਕੀਆਂ।
ਉਹ ਆ ਖਾ ਲੈਣਗੇ। ਉਹਨਾਂ ਨੂੰ ਆ ਟਿੱਕੀਆਂ ਬਣਾਤੀਆਂ, ਜਿਹੜਾ ਆਲੂ ਬਚ ਗਏ ਸੀ, ਸਟਫਿੰਗ ਜ਼ਿਆਦਾ ਸੀਗੀ।
ਮੈਨੂੰ ਲੱਗਦਾ ਹਜੇ ਫਰਿੱਜ 'ਚ ਵੀ ਪਏ ਆਲੂ ਵਾਲੇ ਪਰੌਂਠੇ ਬਣਾਏ ਸੀ ਜਦੋਂ, ਹਨਾ।
ਹਾਂ, ਸਵੇਰ ਵਾਲੇ ਆਲੂ ਵੀ ਪਏ ਆ।
ਹਲੇ ਕਹਿੰਦੇ ਜੀ ਅਸੀਂ ਖਾਧੀਆਂ ਨਹੀਂ ਗੀਆਂ, ਆਰਾਮ ਨਾਲ ਆਉਂਦੀਆਂ ਜੀ, ਇੱਧਰ ਕਮਰੇ 'ਚ ਚੱਕ ਲਿਆਉਂਦੀਆਂ, ਖਾ ਲੈਂਦੀਆਂ ਆਰਾਮ ਨਾਲ। ਏਸੀ ਛੱਡੀ ਬੈਠੀ ਆ ਤੇ ਮੈਨੂੰ ਗਰਮੀ 'ਚ ਮਾਰਿਆ ਹੋਇਆ ਜੀ। ਦੇਖ ਲਓ ਇਹਨਾਂ ਨੇ, ਆਪ ਆਰਾਮ ਨਾਲ ਬੈਠੀਆਂ ਜੀ ਏਸੀ 'ਚ ਤੇ ਖਾਈ ਜਾਂਦੀਆਂ।
ਕਿੰਨੇ
ਹਲੇ ਕਹਿੰਦੀਆਂ,
ਹਜੇ ਗਰਮ ਨੇ,
ਹਲੇ ਕਹਿੰਦੀ ਗਰਮ ਆ ਜੀ।
ਹਜੇ ਗਰਮ ਛੱਡਣੀਆਂ ਸੀ ਤਾਂ ਵੀ ਨਹੀਂ।
ਚਲ ਕੋਈ ਨਾ ਜੀ, ਖਾਣ ਵਾਸਤੇ ਹੀ ਬਣਾਈਆਂ ਜੀ, ਆਪਾਂ ਤਾਂ ਮਜ਼ਾਕ ਕਰਦੇ ਆ ਨਾ ਵੈਸੇ ਹੀ। ਕਹਿੰਦੇ ਹੁੰਦੇ ਆ ਵੀ ਇਹਨਾਂ ਧੀਆਂ ਨੂੰ ਵੀ ਨਾ ਮਾਂ ਬਾਪ ਦੇ ਸਿਰ 'ਤੇ ਹੀ ਐਸ਼ ਹੁੰਦੀ ਆ, ਗਾਂਹ ਜਾ ਕੇ ਇਹਨਾਂ ਨੇ ਵੀ ਰਸੋਈ ਹੀ ਸਾਂਭਣੀ ਆ ਜੀ। ਜੇ ਆਪਾਂ ਕਹੀਏ ਨਾ ਨੌਕਰੀਆਂ ਨੌਕਰੀਆਂ ਨੂਕਰੀਆਂ 'ਚ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਜੀ, ਪੜ੍ਹੇ ਲਿਖੇ ਵਿਚਾਰੇ ਉਵੇਂ ਹੀ ਫਿਰਦੇ ਆ, ਨੌਕਰੀਆਂ ਕਿਹਨੂੰ ਮਿਲਦੀਆਂ ਜੀ? ਸਿਫਾਰਸ਼ਾਂ, ਪੈਸੇ, ਇੰਨੇ ਪੈਸੇ ਹੁੰਦੇ ਨਹੀਂ ਜੀ।
ਹਵਾ ਜੀ ਨਿਕਲ ਜੂਗੀ, ਖੋਲ ਦੇ ਦੇ ਜੀ ਮਾੜੀ ਜਿਹੀ।
ਤੇ ਇੱਧਰ ਜੀ ਦੇਖੋ ਜੀ, ਬੈਲਾ ਵੀ ਜੀ ਆਪਣੀ ਇੱਕ ਮਿੰਟ ਨਹੀਂ ਬਾਹਰ ਰਹਿੰਦੀ, ਉਹ ਵੀ ਭੱਜ ਕੇ ਇਸ ਰੂਮ 'ਚ ਹੀ ਆਊ। ਵਧੀਆ ਟਿੱਕੀਆਂ ਵੀ ਬਣਾਉਂਦੀਆਂ, ਖਾ ਲਾ ਪ੍ਰੀਤ ਟਿੱਕੀਆਂ।
ਪੈਟੀਆਂ ਆਪਾਂ ਖਾ ਲੀਆਂ ਨੇ
ਇੱਧਰ ਜੀ ਆਪਾਂ ਅਰਬੀ ਨੂੰ ਵੀ ਤੜਕਾ ਨਾਲ ਦੀ ਨਾਲ ਲਾ ਦਿੰਦੇ ਆ ਜੀ,
ਤੇ ਇੱਧਰ ਜਿਹੜੀਆਂ ਆਪਣੇ ਆਲੂ ਦੀ ਸਟਫਿੰਗ,
ਫਿਰ ਬਸ ਕੱਲੀਆਂ ਰੋਟੀਆਂ ਰਹਿ ਜਾਣਗੀਆਂ ਜੀ।
ਜਿਹੜੀ ਆਲੂ ਦੀ ਸਟਫਿੰਗ ਸੀ, ਉਹਦੀਆਂ ਆਪਾਂ ਟਿੱਕੀਆਂ ਬਣਾਤੀਆਂ ਨੇ। ਮੈਂ ਤੇ ਗੁਰਲੀਨ ਨੇ ਖਾ ਲੀਆਂ ਨੇ, ਇਹ ਹੁਣ ਨਬੂ ਤੇ ਰਾਜਵੀਰ ਦੀਆਂ ਰਹਿ ਗਈਆਂ ਨੇ।
ਤੇ ਜਿਹੜੇ ਬਣਾਉਣ ਵਾਲੇ ਆ ਜੀ ਉਹ ਭੁੱਖੇ ਰਹਿਣਗੇ ਜੀ। ਉਹਨਾਂ
ਨਹੀਂ, ਬਣਾਉਣ ਵਾਲੇ ਵੀ ਵਿੱਚ ਖਾ ਰਹੇ ਨੇ ਥੋੜਾ ਥੋੜਾ।
ਉਹ ਪਹਿਲਾਂ ਟੂੰਗਾ ਤਾਂ ਉਹੀ ਲਾਉਂਦੇ।
ਤੇ ਅਰਬੀ ਆ। ਹਾਂ, ਪਹਿਲਾਂ ਟੁੰਗਾ ਵੀ ਲਾਉਂਦੇ ਆ। ਚਲੋ ਜੀ।
ਅਰਬੀ ਵੀ ਆਪਣੀ ਨਾਲ ਦੀ ਨਾਲ ਹੀ ਬਣ ਜੂਗੀ, ਰੋਟੀ ਰਹਿ ਜੂਗੀ, ਬਾਕੀ ਸਾਰਾ ਆਪਣਾ ਕੰਮ ਨਿਬੜ ਗਿਆ ਜੀ।
ਹਮ
ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ।
ਹਾਂਜੀ।